ਵਾਹਿਗੁਰੂ ਜੀ, ਇਹ ਹੈ ਸਾਧ ਬਲਵੀਰ ਸਿੰਘ ਸੀਚੇਵਾਲ। RSS ਵੱਲੋਂ ਸਿੱਖਾਂ ਨੂੰ ਹਿੰਦੂ ਬਣਾਉਣ ਵਾਸਤੇ ਛੱਡੇ ਗਏ ਇੱਜੜ ਵਿੱਚੋਂ ਧੋਤੀ, ਲੰਗੋਟੀ ਅਤੇ ਭਗਵੇਂ ਕੱਪੜੇ ਪਹਿਨਣ ਵਾਲਾ, ਜੋ ਖੁਦ ਗੁਰੂ ਸਾਹਿਬ ਵੱਲੋਂ ਬਖਸ਼ਿਸ਼ ਕੀਤੀ ਖੰਡੇ ਬਾਟੇ ਦੀ ਪਹੁਲ ਤੋਂ ਭਗੌੜਾ ਹੈ, ਆਪਣੇ ਪੈਰ ਧੁਆ ਕੇ ਆਪਣੇ ਮੂਰਖ ਚੇਲਿਆਂ ਨੂੰ ਚਰਨ ਪਹੁਲ ਦਿੰਦਾ ਹੈ। ਬਿਪਰਵਾਦੀ ਕਰਮ ਕਾਂਡਾਂ ਸਮੇਤ ਇਹ ਸਿੱਖੀ ਵਿੱਚ ਪੂਰੀ ਤਰ੍ਹਾਂ ਘੁਸਪੈਠ ਕਰ ਚੁੱਕਾ ਹੈ। RSS ਦੀ ਵੈਬਸਾਈਟ ਦੇ ਮੁੱਖ ਪੇਜ ਉੱਪਰ ਇਸ ਦੀਆਂ ਫੋਟੋਆਂ ਤੁਸੀਂ ਆਮ ਦੇਖ ਸਕਦੇ ਹੋ। ਸਿੱਖੀ ਦੇ ਦੁਸ਼ਮਣ ਸਾਧ ਲਾਣੇ ਬਾਰੇ ਗੁਰੂ ਸਾਹਿਬ ਕਹਿੰਦੇ ਹਨ, ਹਰ ਕੈ ਸੰਤ ਨਾ ਆਖੀਐ, ਬਾਨਾਰਸ ਕੇ ਠੱਗ। ਜਾਗੋ ਸਿੱਖੋ ਜਾਗੋ ਪੇਜ ਅਤੇ ਗਰੁੱਪ ਵੱਲੋਂ ਪੋਸਟਾਂ ਸ਼ੇਅਰ ਕਰਨ ਅਤੇ ਆਪਣੇ ਕੀਮਤੀ ਸੁਝਾਅ ਭੇਜਣ ਲਈ ਸਾਰੇ ਹੀ ਦੋਸਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।